ਹਾਂਜੀ, ਜਿਹੜੀ ਦੋ ਚਾਰ ਦਿਨਾਂ ਦੀ ਆਪਣੀ ਤਿਆਰੀ ਚੱਲ ਰਹੀ ਸੀ, ਮੈਂ ਤੁਹਾਨੂੰ ਲਾਈਵ ਪਾਉਂਦਾ ਹੁੰਦਾ ਸੀ ਡੇਲੀ, ਤੇ ਅੱਜ ਮੈਂ ਤੁਹਾਨੂੰ ਵੀਡੀਓ ਬਣਾ ਕੇ ਪਾ ਰਿਹਾ। ਤੇ ਆਹ welcome ਹੈ ਸਾਰਿਆਂ ਦਾ, ਤੇ ਕਿਉਂਕਿ ਗੁਰਦੁਆਰਾ ਸਾਹਿਬ ਦੇ ਵਿੱਚ ਤਿਆਰੀ ਚੱਲ ਰਹੀ ਆ ਬਹੁਤ ਸੋਹਣੀ ਜੋਰਾਂ ਤੇ। ਤੇ ਆਹ ਦੇਖੋ ਜੀ, ਤੇ ਆਹ ਖੱਟੀਆਂ ਮਤਲਬ ਨਵੀਆਂ ਪੱਗਾਂ ਪੁੱਗਾਂ ਹੋਰ ਲੱਗ ਰਹੀਆਂ ਨੇਗੀਆਂ, ਮੁੰਡੇ ਫਿਰਦੇ ਨੇ ਪੂਰੇ। ਠੀਕ ਹੈ ਜੀ, ਆਹ ਬਾਬਾ ਜੀ ਦੀ ਬਹੁਤ ਦਿਨਾਂ ਦੀ ਤਪੱਸਿਆ ਹੈ। ਤੇ ਇੱਧਰ ਦੇਖੋ, ਤੇ ਬਾਥਰੂਮ ਨਵੇਂ ਬਣੇ ਨੇ ਉਹਨਾਂ ਦੀ। ਤੇ ਗਾਹਾਂ ਮ- ਆਪਣਾ ਜਿਹੜੀ ਪਾਲਕੀ ਸਾਹਿਬ ਆ ਉਹ ਤਿਆਰ ਹੋ ਰਹੀ ਹੈ, ਦੀਪਮਾਲਾ ਸਾਰੇ ਤੇ ਲੱਗ ਚੁੱਕੀ ਹੈ। ਤੇ ਆ ਦੇਖੋ, ਆਹ ਨਿਸ਼ਾਨ ਸਾਹਿਬ ਤੇ ਵੀ ਨਵੇਂ ਤੇ ਕੱਪੜਾ ਚੜਾ ਕੇ ਉਹ ਲੱਗ ਰਿਹਾ। ਤੇ ਉਧਰ ਦੇਖੋ, ਆਹ ਦੇਖੋ ਪਾਲਕੀ ਤਿਆਰ ਹੋਈ ਜਾਂਦੀ ਹੈ ਜਿੰਨੀ ਹੈਗੀ ਹੈ। ਤੇ ਪਾਲਕੀ ਦੇ ਫੁੱਲ ਲੱਗ ਰਹੇ ਨੇ ਪੂਰੇ ਜ਼ੋਰਾਂ ਦੇ ਨਾਲ, ਤੇ ਬਹੁਤ ਸੋਹਣੇ ਫੁੱਲ ਹਾਰ ਪਰੋ ਕੇ ਤੇ ਉਹਨਾਂ ਦੇ ਬਣਾ ਕੇ ਹਾਰ ਉਹ ਲੱਗ ਰਹੇ ਨੇ। ਤੇ ਪੂਰਾ ਸਾਰੀ ਸੰਗਤ ਦਾ ਸਹਿਯੋਗ ਹੈ। ਤੇ ਆਹ ਦੇਖੋ ਜੀ, ਬਹੁਤ ਸੋਹਣੇ ਹਾਰ ਲੱਗ ਰਹੇ ਨੇ। ਤੇ ਦੇਖੋ ਕਿੰਨੇ ਸੰਗਤ ਆਪਦੇ ਉਹਦੇ ਨਾਲ ਪਿਆਰ ਦੇ ਨਾਲ ਲੱਗੀ ਹੋਈ ਹੈ ਸਾਰੀ। ਤੇ ਦੇਖੋ, ਤੇ ਇਧਰੋਂ ਸਟੇਜ ਦੇ ਉੱਪਰ ਵੀ ਤਿਆਰੀ ਹੋ ਰਹੀ ਹੈ ਗੁਰਦੁਆਰਾ ਸਾਹਿਬ ਕੱਲੂਆਣਾ। ਤੇ ਆ ਤੁਹਾਨੂੰ ਦਿਖਾਉਣੇ ਹੈਗੇ ਸਟੇਜ ਦੇ ਉੱਪਰ। ਤੇ ਫਿਲਹਾਲ ਸਟੇਜ ਇੰਨੀ ਕੁ ਤਿਆਰ ਹੋਈ ਹੈ ਜੀ, ਆ ਗਿਆ, ਇੰਨੀ ਕੁ ਤਿਆਰ ਹੋਈ ਹੈ ਜੀ ਸਟੇਜ। ਦੇਖੋ ਆਹ ਦੇ ਇਹਦੇ ਅੰਦਰ ਲੱਗ ਰਹੇ ਨੇਗੇ ਆਹ ਜਿਹੜੇ ਸਜਾਵਟ ਵਾਲੇ ਹੁੰਦੇ ਨੇਗੇ ਬਾਈ। ਤੇ ਇੱਧਰ ਉਹਨਾਂ ਦਾ ਸਮਾਨ ਪਿਆ, ਇੱਧਰ ਤਿਆਰੀ ਚੱਲ ਰਹੀ ਹੈ ਜਿਹੜੀ ਮੈਂ ਤਿਆਰੀ ਦੀ ਪਾ ਰਿਹਾ ਹਲੇ। ਜਦੋਂ ਕੰਪਲੀਟ ਹੋ ਗਈ ਤਿਆਰੀ, ਫਿਰ ਮੈਂ ਤੁਹਾਨੂੰ ਪੂਰੀ ਵੀਡੀਓ ਪਾਉਂਗਾ ਜੀ। ਤੇ ਇਹ ਸਾਰਾ ਬਾਈਆਂ ਨੇ ਇੱਕ ਨਵਾਂ ਟੈਂਟ ਦਾ ਸਮਾਨ ਲਾਇਆ ਜਮਾ ਅਲੱਗ, ਤੇ ਉਹ ਕਹਿੰਦੇ ਅਸੀਂ ਲਾਉਣਾ ਹੈ। ਤੇ ਆ ਚਰਨਜੀਤ ਸਿੰਘ ਜੀ ਆਪਣੇ ਤੇ ਬਲਵਿੰਦਰ ਸਿੰਘ, ਤੇ ਆ ਦੇਖੋ, ਤੇ ਆਪਣੇ ਮੈਂਬਰ ਸਾਹਿਬ ਆ ਗਏ। ਦੇਖੋ ਜੀ, ਸ਼ੇਅਰ ਕਰ ਦਿਓ ਸਾਰੇ ਦੋਸਤਾਂ ਨੂੰ ਬੇਨਤੀ ਆ। ਤੇ ਬਹੁਤ ਸੋਹਣੀ ਪਾਲਕੀ ਸਜਾਈ ਆ ਤੇ ਲੱਗੇ ਪਏ ਨੇ ਹਜੇ ਘੰਟੇ ਦੋ ਘੰਟੇ ਇਹਦੇ ਤੇ ਲੱਗਣਗੇ, ਟਾਈਮ ਖੁੱਲਾ ਟਾਈਮ ਲੱਗੂਗਾ। ਤੇ ਸਾਰੀ ਸੰਗਤ ਦਾ ਪੂਰਾ ਸਹਿਯੋਗ ਆ ਇਹਨਾਂ ਦਾ, ਬਹੁਤ ਜ਼ਿਆਦਾ ਸਹਿਯੋਗ ਆ ਬਾਬਾ ਗੁਰਬਚਨ ਸਿੰਘ ਜੀ, ਕਮੇਟੀ ਮੈਂਬਰ ਬਾਬਾ ਜੀ। ਤੇ ਦੇਖੋ, ਜੇ ਕੋਈ ਕਿਸੇ ਨੂੰ ਕੋਈ ਘਾਟ ਲੱਗੀ ਜਾਂ ਕੋਈ ਕਿਸੇ ਚੀਜ਼ ਦੀ, ਤਾਂ ਉਹ ਜ਼ਰੂਰ ਦੱਸ ਸਕਦੇ ਹੋ ਤੁਸੀਂ। ਤੇ ਫਿਲਹਾਲ ਸੰਗਤ ਬਹੁਤ ਸੋਹਣੀ ਸੇਵਾ ਕਰ ਰਹੀ ਹੈ। ਇਹ ਦੇਖੋ ਜੀ, ਸ਼ੇਅਰ ਕਰ ਦਿਓ। ਤੇ ਗੁਰਦੁਆਰਾ ਸਾਹਿਬ ਕੱਲੂਆਣਾ ਸਾਰੀ ਸੰਗਤ ਨੇ ਪਹੁੰਚਣਾ ਕੱਲ ਨੂੰ ਹੈ ਨਗਰ ਕੀਰਤਨ। ਤੇ ਉਦੋਂ ਬਾਅਦ ਦੋ ਦਿਨ ਉਰੇ ਪੰਡਾਲ 'ਚ ਸਜਣਗੇ ਦੀਵਾਨ। ਤੇ ਸਾਰਿਆਂ ਨੂੰ ਬੇਨਤੀ ਹੈ, ਤੇ ਮੈਂ ਤੁਹਾਡਾ ਹਰਮਨ ਪਿਆਰਾ, ਕੀ ਕਹਿੰਦੇ ਨੇ, Desi Jatt। ਤੇ ਸਾਰੀ ਸੰਗਤ ਦਾ ਧੰਨਵਾਦ ਹੈ ਜਿੰਨੇ ਵੀ ਆਪਾਂ ਨੂੰ ਦੇਖਦੇ ਨੇ। ਤੇ ਆਹ ਬਾਈਆਂ ਦਾ welcome ਹੈ, ਬਹੁਤ ਸੋਹਣੀ ਤਿਆਰੀ ਕੀਤੀ ਹੈ, ਪਿੰਡ ਤੱਕ ਕੀਤੀ ਹੈ, ਕੋਈ ਕੱਚ ਨਹੀਂ ਛੱਡੀ ਹੈਗੀ ਮੁੰਡਿਆਂ ਨੇ। ਲੰਗਰ ਦੇ ਵਿੱਚ ਮੈਂ ਦਿਖਾਉਣਾ ਭੁੱਲ ਗਿਆ, ਸੌਰੀ, ਲੰਗਰ ਦੇ ਵਿੱਚ ਮੈਂ ਪਹਿਲਾਂ ਵੀ ਦਿਖਾਈ ਹੈ, ਲੰਗਰ ਦੇ ਵਿੱਚ ਵੀ ਪੂਰੀ ਸਜਾਵਟ ਕੀਤੀ ਹੈ ਜਿੰਨੀ ਵੀ ਕਹਿ ਦੋ। ਤੇ ਜੇ ਤੁਹਾਨੂੰ ਵਧੀਆ ਲੱਗਿਆ, ਗੁਰਦੁਆਰਾ ਸਾਹਿਬ ਨਾਲ ਪਿਆਰ ਹੈ ਸੰਗਤ ਦਾ, ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ, ਪੇਜ ਨੂੰ ਫੋਲੋ ਕਰ ਦਿਓ। ਧੰਨਵਾਦ।
ਆਹ ਦੇਖੋ, ਪੁਲ ਤੱਕ ਜ਼ੂਮ ਕਰਕੇ ਦਿਖਾਉਣਾ ਚਾਹੁੰਦਾ। ਆ ਇੱਧਰ ਇੱਧਰ ਕਰਕੇ ਦਿਖਾਉਣਾ ਤੇ ਜ਼ੂਮ।